ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਰੈਸਪੀ ਨੂੰ ਕੋਈ ਕਹਿੰਦਾ ਸਬਜ਼ੀ ਤੇ ਕੋਈ ਕਹਿੰਦਾ ਸਾਗ। ਚਲੋ ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਪਰ ਇਹ ਬਹੁਤ ਹੀ ਜਲਦੀ ਤੇ ਬੜੀ ਹੀ ਸਵਾਦ ਰੈਸਪੀ ਬਣ ਕੇ ਤਿਆਰ ਹੁੰਦੀ ਏ, ਕਿਉਂਕਿ ਅਸੀਂ ਤਾਂ ਇਹਨੂੰ ਸਾਗ ਹੀ ਕਹਿੰਦੇ ਆ। ਇਸ ਲਈ ਅੱਜ ਆਪਾਂ ਸਾਗ ਤਿਆਰ ਕਰ ਰਹੇ ਹਾਂ ਪਾਲਕ ਤੇ ਦਾਲ ਦਾ। ਇਹਨੂੰ ਬਣਾਉਣ ਵਿੱਚ ਸਮਾਂ ਬਹੁਤ ਹੀ ਘੱਟ ਲੱਗਦਾ ਤੇ ਸਵਾਦ ਬਹੁਤ ਜ਼ਿਆਦਾ ਬਣਦਾ। ਇਸ ਰੈਸਪੀ ਨੂੰ ਆਪਾਂ ਸਾਰਾ ਸਾਲ ਬਣਾ ਸਕਦੇ ਹਾਂ, ਕਿਉਂਕਿ ਜਿਹੜੇ ਪਾਲਕ ਹੈ ਉਹ ਸਾਰਾ ਸਾਲ ਮਿਲਦੀ ਏ। ਤੇ ਮੈਂ ਇੱਥੇ ਅੱਜ ਤਾਂ ਬਣਾਇਆ ਕਿਉਂਕਿ ਆਪਣੀ ਪੈਲੀ ਤੋਂ ਅੱਜ ਪਾਲਕ ਹੀ ਆਈ ਸੀ, ਇਸ ਕਰਕੇ ਆਪਾਂ ਤਿਆਰ ਕਰ ਦਿੱਤਾ ਪਾਲਕ ਤੇ ਦਾਲ ਦਾ ਸਾਗ। ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਅੱਜ ਗਠੜੀ ਦੇ ਵਿੱਚ ਸਬਜ਼ੀ ਆਈ ਹੈ ਪੈਲੀ ਤੋਂ, ਇਹਨੂੰ ਖੋਲ ਕੇ ਵੇਖ ਲੈਂਦੇ ਹਾਂ ਕਿ ਇਹਦੇ ਵਿੱਚ ਕੀ ਆਇਆ। ਇਹਦੇ ਵਿੱਚ ਆਈ ਹੈ ਜੀ ਪਾਲਕ ਤੇ ਧਨੀਆ। ਤੇ ਪਾਲਕ ਨੂੰ ਵੇਖ ਕੇ ਹੀ ਮੈਂ daal Palak ka saag ਬਣਾਉਣ ਬਾਰੇ ਸੋਚਿਆ ਸੀ। ਚਲੋ ਪਹਿਲਾਂ ਆਪਾਂ ਦਾਲ ਧਰ ਆਉਂਦੇ ਹਾਂ ਤੇ ਆ ਕੇ ਫਿਰ ਇਹਨਾਂ ਨੂੰ ਦੇਖਦੇ ਹਾਂ। ਇੱਥੇ ਮੈਂ ਅੱਧਾ ਕੌਲਾ ਛੋਲਿਆਂ ਦੀ ਦਾਲ ਲਈ ਏ, ਇਹਨੂੰ ਧੋ ਲਵਾਂਗੇ ਤੇ ਇਹਨੂੰ ਪਾ ਦਿੰਦੇ ਹਾਂ ਕੁੱਕਰ 'ਚ। ਕੁੱਕਰ 'ਚ ਕੋਈ ਸੀਟੀ ਨਹੀਂ ਲਗਵਾਉਣੀ, ਬਸ ਆਪਾਂ ਇਸ ਦਾਲ ਨੂੰ ਆਪਾਂ ਖੁੱਲ੍ਹਾ ਹੀ ਰਿੰਨਣਾ। ਤੇ ਇੱਥੇ ਮੈਂ ਇੱਕ ਕੌਲਾ ਪਾਣੀ ਦਾ ਪਾ ਦਿੱਤਾ ਤੇ ਨਾਲ ਹੀ ਦਾਲ ਧੋ ਕੇ ਪਾ ਦਿੱਤੀ ਏ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਇੱਕ ਚਮਚ ਨਮਕ। ਨਮਕ ਨੂੰ ਪਾਉਣ ਤੋਂ ਬਾਅਦ ਢੱਕਣ ਦੇ ਕੇ ਇਹਨੂੰ ਆਪਾਂ ਮੱਠੇ ਗੈਸ ਦੇ ਉੱਤੇ ਰਿੱਝਣਾ ਰੱਖ ਦਿਆਂਗੇ, ਕਿਉਂਕਿ ਪਾਲਕ ਨੂੰ ਸਾਫ਼ ਕਰਨ 'ਤੇ ਟਾਈਮ ਲੱਗ ਜਾਣਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਪਾਲਕ ਦੇ ਕੋਲ। ਤੇ ਹੁਣ ਸਾਰੀ ਪਾਲਕ ਦੇ ਆਪਾਂ ਪੱਤੇ ਅਲੱਗ ਕਰ ਲੈਣੇ ਨੇ, ਕਿਉਂਕਿ ਡੰਡਲ ਬੜੇ ਮੋਟੇ ਨੇ, ਇਸ ਕਰਕੇ ਆਪਾਂ ਡੰਡਲ ਨਹੀਂ ਪਾਵਾਂਗੇ, ਇਕੱਲੇ ਪਾਲਕ ਦੇ ਪੱਤੇ ਪਾਵਾਂਗੇ। ਤੇ ਸਾਰੀ ਪਾਲਕ ਨੂੰ ਮੈਂ ਇਸ ਤਰ੍ਹਾਂ ਹੁਣ ਸਾਫ਼। ਇੱਥੇ ਪਾਲਕ ਦਾ ਕੋਈ ਨਾਪ ਤੋਲ ਨਹੀਂ, ਕਿਉਂਕਿ ਇਹ ਪੈਲੀ ਤੋਂ ਆਈ ਏ, ਤੇ ਇਸ ਕਰਕੇ ਜਿੰਨੀ ਵੀ ਪਾਲਕ ਆਈ ਏ ਮੈਂ ਸਾਰਿਆਂ ਦੇ ਪੱਤੇ ਉਤਾਰ ਰਹੀ ਹਾਂ। ਜਦੋਂ ਸਾਰੇ ਪੱਤੇ ਉਤਾਰ ਲਏ, ਫਿਰ ਥੋੜ੍ਹਾ ਜਿਹਾ ਅੰਦਾਜ਼ਾ ਤੁਹਾਨੂੰ ਲਾ ਕੇ ਜ਼ਰੂਰ ਦੱਸ ਦਿਆਂਗੀ ਕਿ ਇਹ ਕਿੰਨੀ ਪਾਲਕ ਏ। ਤੇ ਇੱਥੇ ਮੈਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂ। ਤੇ ਲਓ ਜੀ, ਪੱਤੇ ਸਾਰੇ ਉਤਾਰ ਲਏ ਨੇ। ਤੇ ਹੁਣ ਇਹ ਮੈਨੂੰ ਲੱਗ ਰਿਹਾ ਕਿ 2 ਕੁ ਕਿਲੋ ਦੇ ਲਗਭਗ ਹੈ, ਤੇ ਇਹਦੇ ਹਿਸਾਬ ਨਾਲ ਹੀ ਮੈਂ ਦਾਲ ਰੱਖ ਕੇ ਆਈ ਹਾਂ। ਤੇ ਹੁਣ ਇਹਨੂੰ ਧੋ ਲੈਂਦੇ ਹਾਂ। ਤੇ ਇੱਥੇ ਮੈਂ ਖੁੱਲ੍ਹਾ ਭਾਂਡਾ ਲਿਆ ਏ ਤੇ ਉਹਦੇ ਵਿੱਚ ਪਾ ਦਿੱਤਾ ਪਾਲਕ ਨੂੰ। ਤੇ ਹੁਣ ਪਾਲਕ ਨੂੰ ਚੰਗੀ ਤਰ੍ਹਾਂ 4-5 ਪਾਣੀਆਂ 'ਚ ਧੋਵਾਂਗੇ, ਕਿਉਂਕਿ ਇਹਦੇ ਨਾਲ ਮਿੱਟੀ ਲੱਗੀ ਹੁੰਦੀ ਏ ਤੇ ਇਹਨੂੰ ਸਾਫ਼ ਕਰਨਾ ਬੜਾ ਜ਼ਰੂਰੀ ਏ। ਜੇ ਮਾੜੀ ਮੋਟੀ ਵੀ ਕਿਰਕ ਰਹਿ ਗਈ ਤਾਂ ਸਾਰੇ ਦਾ ਸਾਰਾ ਸਾਗ ਦਾ ਸਵਾਦ ਖਰਾਬ ਹੋ ਜਾਣਾ, ਸਾਰੀ ਮਿਹਨਤ ਖਰਾਬ ਹੋ ਜਾਣੀ ਹੈ। ਇਸ ਲਈ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਹੀ ਸਾਫ਼ ਕਰਨਾ ਜ਼ਰੂਰੀ ਹੈ। ਭਾਵੇਂ ਇਸ ਸਾਗ ਨੂੰ ਬਣਨ ਵਿੱਚ ਬਹੁਤਾ ਟਾਈਮ ਨਹੀਂ ਲੱਗਦਾ, ਪਰ ਖਿਲਾਰੇ ਦੂਜੇ ਸਾਗ ਜਿੰਨੇ ਹੀ ਪੈਂਦੇ ਨੇ, ਓਨੇ ਹੀ ਇਹਦੇ ਸਗਨ ਸਵਾਰਥ ਕਰਨੇ ਪੈਂਦੇ ਨੇ। ਉਵੇਂ ਹੀ ਆਪਾਂ ਪਾਲਕ ਦੇ ਨਾਲ ਮੰਜੀ ਪਹਿਲਾਂ ਵੀ ਸਾਫ਼ ਕਰੀਦੀ ਤੇ ਅੱਜ ਵੀ ਕਰ ਰਹੇ ਹਾਂ, ਕਿਉਂਕਿ ਇਹਦੇ ਉੱਤੇ ਆਪਾਂ ਪਾਲਕ ਨੂੰ ਪਾ ਦਿਆਂਗੇ ਤੇ ਸਾਰਾ ਪਾਣੀ ਨੀਚੇ ਨੁੱਚੜ ਜਾਏਗਾ। ਤੇ ਨਾਲ ਹੀ ਟੋਕਾ ਵੀ ਧੋਵਾਂਗੇ ਤੇ ਕੱਪੜਾ ਵਿਛਾਵਾਂਗੇ ਤੇ ਫਿਰ ਇਹਨੂੰ ਕੱਟਾਂਗੇ। ਤੇ ਲਓ ਜੀ, ਟੋਕਾ ਵੀ ਧੋ ਕੇ ਧਰ ਲਿਆ ਤੇ ਹੁਣ ਇਹਨੂੰ ਕੱਟ ਲੈਂਦੇ ਹਾਂ। ਅੱਛਾ, ਇਸ ਟੋਕੇ ਨੂੰ ਵੇਖ ਕੇ ਨਾ ਤੇ ਮੈਨੂੰ ਮੇਰੀ ਬੇਜੀ ਦੀ ਯਾਦ ਆਉਂਦੀ ਪਈ ਏ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤਾਂ ਉਹਨਾਂ ਨੇ ਮੈਨੂੰ ਸਪੈਸ਼ਲ ਟੋਕਾ ਆਪ ਲੈ ਕੇ ਦਿੱਤਾ ਸੀ। ਉਦੋਂ ਨਵੇਂ ਨਵੇਂ ਟੋਕੇ ਆਏ ਸੀ ਤੇ ਕਹਿੰਦੇ ਸੀ ਕਿ ਮੇਰੀ ਧੀ ਨੂੰ ਸਾਗ ਨਹੀਂ ਕੱਟਣਾ ਆਉਂਦਾ, ਅੱਗੋਂ ਇਹਦੀ ਸੱਸ ਵੀ ਨਹੀਂ ਹੈਗੀ। ਤਾਂ ਉਹਨਾਂ ਨੇ ਸਪੈਸ਼ਲ ਲਿਆ ਕੇ ਮੈਨੂੰ ਟੋਕਾ ਦਿੱਤਾ ਸੀ। ਖੈਰ ਉਹ ਟੋਕਾ ਤੇ ਨਹੀਂ ਏ, ਇਹ ਤਾਂ ਫਿਰ ਬਾਅਦ 'ਚੋਂ ਹੋਰ ਲਿਆਉਣਾ ਪਿਆ, ਉਹ ਟੁੱਟ ਗਿਆ ਸੀ ਟੋਕਾ। ਤੇ ਪਰ ਹਰ ਇੱਕ ਚੀਜ਼ ਨਾਲ ਆਪਣੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ।
ਉਹਨਾਂ ਨੇ ਜਿਹੜੀਆਂ ਮੇਰੀਆਂ ਮੈਂ ਚਾਦਰਾਂ ਕੱਢਦੀ ਸੀ ਨਾ, ਤੇ ਸਾਰੀਆਂ ਚਾਦਰਾਂ ਨੂੰ ਕਰੋਸ਼ੀਆ ਉਹਨਾਂ ਨੇ ਕੀਤਾ ਸੀ ਤੇ ਨਾਲ ਇਹ ਵੀ ਕਹਿਣਾ, "ਚੱਲ ਧੀਏ, ਕਦੀ ਯਾਦ ਕਰੇਂਗੀ ਨਾ ਕਰੋਸ਼ੀਆ ਵੇਖ ਕੇ ਕਿ ਮੇਰੀ ਦਾਦੀ ਨੇ ਕੀਤਾ।" ਤੇ ਸੱਚੀ ਅੱਜ ਉਹਨਾਂ ਗੱਲਾਂ ਨੂੰ ਮੈਂ ਮੰਨਦੀ ਹਾਂ। ਜਦੋਂ ਵੀ ਮੈਂ ਉਹਨਾਂ ਚਾਦਰਾਂ ਨੂੰ ਬਾਹਰ ਕੱਢਦੀ ਹਾਂ ਨਾ, ਤਾਂ ਮੈਨੂੰ ਮੇਰੀ ਦਾਦੀ ਦੀ ਯਾਦ ਆਉਂਦੀ ਹੈ। ਤੇ ਇੱਥੇ ਦਾਲ ਗਲ ਗਈ ਏ ਤੇ ਹੁਣ ਇਹਦੇ ਵਿੱਚ ਪਾਲਕ ਪਾ ਦਿੰਨੇ ਆ। ਸਾਰੀ ਪਾਲਕ ਨੂੰ ਇਹਦੇ ਵਿੱਚ ਪਾ ਕੇ ਇੱਕ ਵਾਰ ਢੱਕਣ ਦੇ ਕੇ ਰੱਖ ਦਿਆਂਗੇ 5-7 ਮਿੰਟ ਲਈ। ਉਸ ਤੋਂ ਬਾਅਦ ਇਹ ਪਾਲਕ ਨੇ ਬੈਠ ਜਾਣਾ, ਫਿਰ ਇਹਦੇ ਵਿੱਚ ਕੜਛੀ ਮਾਰਾਂਗੇ ਤੇ ਫਿਰ ਇਹਨੂੰ ਆਪਾਂ ਰਿੰਨਾਂਗੇ। ਚੰਗੀ ਤਰ੍ਹਾਂ ਸਾਰੀ ਦਾਲ ਤੇ ਪਾਲਕ ਨੂੰ ਹਿਲਾ ਕੇ ਫਿਰ ਇਹਨੂੰ ਢੱਕਣ ਦੇ ਕੇ ਪਕਾਵਾਂਗੇ, ਕਿਉਂਕਿ ਪਾਲਕ ਨੇ ਵੀ ਜਲਦੀ ਹੀ ਪੱਕ ਜਾਣਾ, ਬਸ ਤੜਕਾ ਭੁੱਜਦਿਆਂ ਨੂੰ ਇਹ ਤਿਆਰ ਹੋ ਜਾਣਾ। ਤੇ ਹੁਣ ਕੋਲ ਤੜਕਾ ਕੱਟ ਲੈਂਦੇ ਹਾਂ, ਇਹਨੂੰ ਢੱਕ ਕੇ ਆਪਾਂ ਪਕਾ ਲੈਂਦੇ ਹਾਂ। ਦੂਜੇ ਪਾਸੇ ਰੱਖ ਲਈਏ ਕੜਾਹੀ ਤੇ ਵਿੱਚ ਪਾਤਾ ਦੇਸੀ ਘਿਓ। ਤੇ ਸਾਗ ਨੂੰ ਤੜਕਾ ਤਾਂ ਦੇਸੀ ਘਿਓ ਦਾ ਹੀ ਵਧੀਆ ਲੱਗਦਾ, ਇਸ ਲਈ ਮੈਂ ਦੇਸੀ ਘਿਓ ਲਿਆ ਤੇ ਨਾਲ ਹੀ ਪੌਣਾ ਚਮਚ ਪਾ ਦਿੱਤਾ ਜੀਰਾ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਪਿਆਜ਼ ਤੇ ਅਦਰਕ ਤੇ ਇਹਨੂੰ ਆਪਾਂ ਭੁੰਨ ਲਵਾਂਗੇ। ਅੱਛਾ, ਜਿੰਨਾ ਚਿਰ ਤੜਕਾ ਭੁੱਜ ਰਿਹਾ ਨਾ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੀ ਜਗ੍ਹਾ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ, ਜਦੋਂ ਅਲੱਗ-ਅਲੱਗ ਥਾਵਾਂ ਤੋਂ ਆਪਾਂ ਨੂੰ ਪਤਾ ਲੱਗਦਾ ਕਿ ਫਲਾਣੀ ਥਾਂ ਤੋਂ ਆਪਣਾ ਕੋਈ ਵੀਡੀਓ ਨੂੰ ਦੇਖ ਰਿਹਾ। ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਬੈਠੇ ਨੇ ਨਾ, ਜਿੱਥੇ ਵੀ ਮੇਰੀ ਵੀਡੀਓ ਜਾਂਦੀ ਹੈ, ਬਹੁਤ ਸਾਰਾ ਪਿਆਰ ਮਿਲਦਾ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਜਦੋਂ ਪਤਾ ਲੱਗਦਾ ਕਿ ਫਲਾਣੀ ਜਗ੍ਹਾ ਤੋਂ ਆਪਾਂ ਨੂੰ ਦੇਖ ਰਹੇ ਹੋ। ਤੇ ਪਾਕਿਸਤਾਨ ਦੇ ਵਿੱਚੋਂ ਵੀ ਬਹੁਤ ਸਾਰੇ ਵੀਰ ਭੈਣਾਂ ਆਪਾਂ ਨੂੰ ਦੇਖਦੇ ਨੇ, ਉਹਨਾਂ ਦਾ ਵੀ ਸਪੈਸ਼ਲ thank you ਹੈ। ਤੜਕਾ ਭੁੰਨਦਿਆਂ ਨਾਲ ਹੀ ਮੈਂ ਸਾਗ ਵੀ ਦੇਖ ਰਹੀ ਹਾਂ ਤੇ ਇਹਦੇ ਵਿੱਚ ਇੱਕ ਵਾਰ ਮੈਂ ਘੋਟਣਾ ਮਾਰ ਦਿੱਤਾ ਤੇ ਦੇਖੋ ਜੀ, ਸਾਗ ਲਗਭਗ ਬਣ ਗਿਆ। ਤੇ ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਇੱਕ ਵਾਰੀ ਘੋਟਣਾ ਮਾਰ ਲੈਂਦੇ ਹਾਂ ਤੇ ਫਿਰ ਸਾਗ ਨੇ ਤਾਂ ਬਣ ਕੇ ਤਿਆਰ ਹੋ ਜਾਣਾ, ਬਸ ਤੜਕਾ ਹੀ ਭੁੱਜਣਾ ਤੇ ਇਹਨੂੰ ਆਪਾਂ ਵਿੱਚ ਪਾ ਦੇਣਾ। ਤੇ ਇੱਥੇ ਮੈਂ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਤੋਂ ਘੋਟਣਾ ਮਾਰ ਦਿੱਤਾ ਤੇ ਹੁਣ ਇਹਨੂੰ ਚੈੱਕ ਕਰਦੇ ਹਾਂ। ਲਓ ਜੀ, ਸਾਗ ਆਪਣਾ ਬਣ ਕੇ ਤਿਆਰ ਹੈ। ਤੇ ਹੁਣ ਤੜਕੇ ਦਾ ਜਿਹੜਾ ਕੰਮ ਰਹਿ ਗਿਆ, ਉਹ ਵੀ ਪੂਰਾ ਕਰ ਲੈਂਦੇ ਹਾਂ। ਤੇ ਇੱਥੇ ਮੈਂ ਟਮਾਟਰ ਪਾ ਦਿੱਤੇ ਸੀ ਤੇ ਉਹ ਵੀ ਭੁੱਜ ਗਏ ਨੇ। ਹੁਣ ਜਿਹੜਾ ਧਨੀਆ ਆਇਆ ਸੀ ਪਾਲਕ ਦੇ ਨਾਲ, ਉਹਨੂੰ ਵੀ ਮੈਂ ਕੱਟ ਲਿਆ ਤੇ ਧੋ ਕੇ ਉਹ ਵੀ ਇਹਦੇ ਵਿੱਚ ਪਾ ਦਿਆਂਗੇ ਤੇ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅੱਛਾ, ਇਸ ਸਾਗ ਨੂੰ ਮੈਂ ਤਾਂ ਖੁੱਲ੍ਹਾ ਹੀ ਬਣਾ ਰਹੀ ਹਾਂ ਤੇ ਜੇ ਤੁਸੀਂ ਸੀਟੀਆਂ ਲਗਵਾਉਣੀਆਂ ਤਾਂ ਦਾਲ ਨੂੰ ਦੋ ਸੀਟੀਆਂ ਲਗਵਾ ਕੇ ਫਿਰ ਪਾਲਕ ਪਾ ਦੇਣੀ ਹੈ ਤੇ ਦੋ ਹੀ ਸੀਟੀਆਂ ਫਿਰ ਪਾਲਕ ਨੂੰ ਲਗਵਾ ਲੈਣੀਆਂ ਨੇ ਤੇ ਸਾਗ ਇਹ ਬਣ ਕੇ ਤਿਆਰ ਹੋ ਜਾਂਦਾ। ਤੇ ਖੁੱਲ੍ਹਾ ਰਿੰਨ੍ਹਿਆਂ ਤੇ ਖੁੱਲ੍ਹਾ ਰਿੰਨ੍ਹਣ ਤੇ ਵੀ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ। ਤੇ ਸਾਗ ਆਪਣਾ ਰੈਡੀ ਹੈ ਤੇ ਆਪਾਂ ਪਾ ਦਿੱਤਾ ਤੜਕੇ ਦੇ ਵਿੱਚ ਤੇ ਹੁਣ ਇਹਨੂੰ 2-4 ਮਿੰਟ ਲਈ ਹੋਰ ਆਪਾਂ ਪਕਾਵਾਂਗੇ। ਅੱਛਾ, ਇੱਕ ਚੀਜ਼ ਮੈਂ ਭੁੱਲ ਗਈ ਸੀ ਜਿਹਨੂੰ ਹੁਣ ਪਾ ਰਹੀ ਹਾਂ, ਇਹ ਹੈ ਮਿਰਚਾਂ। ਮਿਰਚਾਂ ਮੇਰੇ ਕੋਲ ਹਰੀਆਂ ਨਹੀਂ ਸੀ, ਲਾਲ ਹੀ ਪਾਣੀਆਂ ਸੀ, ਪਰ ਮੈਂ ਤੜਕੇ ਦੇ ਵਿੱਚ ਪਾਣੀਆਂ ਸੀ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਸਾਗ ਦੇ ਉੱਪਰ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਵਾਂਗੇ ਤੇ ਫਿਰ 1-2 ਮਿੰਟ ਲਈ ਬਾਅਦ ਵਿੱਚ ਫਿਰ ਇਹਨੂੰ ਪਕਾ ਲਵਾਂਗੇ। ਤੇ ਸਾਗ ਆਪਣਾ ਹੁਣ ਬਣ ਕੇ ਰੈਡੀ ਹੋ ਗਿਆ। ਲਓ ਜੀ, ਤਿਆਰ ਹੈ ਆਪਣਾ ਸਾਗ।
ਤੇ ਹੁਣ ਆਪਾਂ ਇਹਨੂੰ ਖਾਵਾਂਗੇ ਮੱਕੀ ਦੀ ਰੋਟੀ ਦੇ ਨਾਲ। ਚਲੋ ਫਿਰ ਇਹਨੂੰ ਸਰਵ ਕਰ ਲੈਂਦੇ ਹਾਂ। ਇਹ ਹੈ ਜੀ ਅੱਜ ਦੀ ਆਪਣੀ ਰੈਸਪੀ ਦਾਲ ਤੇ ਪਾਲਕ ਦਾ ਸਾਗ। ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਏ, ਜ਼ਰੂਰ ਦੱਸਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇ ਰੈਸਪੀ ਪਸੰਦ ਆਉਂਦੀ ਏ ਤਾਂ ਲਾਈਕ ਜ਼ਰੂਰ ਕਰਿਆ ਕਰੋ। ਤੇ ਇਸੇ ਤਰ੍ਹਾਂ ਦੀਆਂ ਪੇਂਡੂ ਗੱਲਾਂ ਤੇ ਪੇਂਡੂ ਰੈਸਪੀਜ਼ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।